ਕੀ ਨਾਮ ਹੈ ਜੀ ਤੁਹਾਡਾ?
ਸਰਜੀਤ ਸਿੰਘ ਜੀ।
ਜੀਤ ਸਿੰਘ ਜੀ, ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਲੋਹਾਰਾ ਜੀ।
ਕੀ ਹੋਇਆ, ਕੀ ਹਾਦਸਾ ਉੱਥੇ?
ਸਰ, ਡੇਢ ਵਜੇ ਦਾ ਟਾਈਮ ਸੀਗਾ ਜਦੋਂ ਸਾਡਾ ਘਰ ਅ, ਡੇਢ ਕੁ ਕਿੱਲਾ ਦੂਰ ਆ ਇਹਨਾਂ ਦੇ ਘਰ ਤੋਂ, ਅਤੇ ਜਦੋਂ ਉਹਨਾਂ ਦਾ ਚੀਕ ਚਿਹਾੜਾ ਬੱਚਿਆਂ ਦਾ ਪਿਆ ਅਤੇ ਅਸੀਂ ਭੱਜ ਕੇ ਉੱਥੇ ਗਏ ਅਤੇ ਜੋ ਟਰੈਕਟਰ ਵਿੱਚ ਚੜ੍ਹਿਆ ਪਿਆ ਸੀ, ਕੁ- ਕੁੜੀ ਜਿਹੜੀ ਮੌਤ ਹੋਈ ਸੀ। ਪਿਛਲਾ ਟਾਇਰ ਜਦੋਂ ਪ- ਪਿਛਲਾ ਟਾਇਰ 'ਤੇ ਉਹਨਾਂ ਨੇ ਅੱਗੇ, ਅ, ਕੰਧ ਜਾ ਕੇ ਅ, ਜਿਹੜਾ ਸੀ ਉਹ, ਅ, ਟਰੈਕਟਰ ਉਹ ਰੁਕ ਗਿਆ ਅਤੇ ਤਿੰਨ ਮੰਜੇ ਸੀਗੇ, ਬੱਚੇ ਤਿੰਨ ਪਏ ਸੀਗੇ। ਕੁੜੀ ਦੇ ਥੋੜ੍ਹੇ ਸੱਪ ਪੈਰ 'ਤੇ ਸੱਟ ਵੱਜੀ ਹੈ ਅਤੇ ਬੱਚਾ ਜਿਹੜਾ ਸੀਗਾ ਪੱਖੇ ਨਾਲ, ਪੱਖਾ ਵੀ ਸੀ ਟੁੱਟਿਆ ਅਤੇ ਬ ਬੱਚਾ ਮਗਰ ਧੱਕਾ ਗਿਆ ਕਮਰੇ 'ਚ, ਉਹ ਤਾਂ ਬਚਤ ਹੋ ਗਈ।
ਕਿਵੇਂ ਹੋਇਆ, ਕਿਵੇਂ ਇਹ ਸਾਰਾ?
ਅਤੇ ਸਰ, ਸ਼ਾਰਟ ਹੋਇਆ ਟਰੈਕਟਰ, ਬੈਟਰੀ ਸ਼ਾਰਟ ਹੋ ਗਈ।
Tractor ਆਪੇ ਸਟਾਰਟ ਹੋ ਗਿਆ?
ਆਪੇ ਸਟਾਰਟ ਹੋ ਗਿਆ।
ਆਪੇ ਕਿਵੇਂ ਹੋ ਗਿਆ ਸਟਾਰਟ?
ਇਹ ਨਹੀਂ ਪਰ ਮਾਲਕ ਦੀ ਬਸ, ਪਰ ਸੈਲਫ ਸਟਾਰਟ ਸਟਾਰਟ ਹੋ ਗਈ।
ਸੈਲਫ ਸਟਾਰਟ। ਗੇਅਰ 'ਚ ਖੜਾ ਸੀ?
ਗੇਅਰ 'ਚ ਖੜਾ ਸੀ।
ਕਿੰਨੇ ਕਿੰਨੇ ਵਜੇ ਦਾ ਇਹ ਵਾਕਿਆ?
ਇਹ ਡੇਢ ਵਜੇ ਦਾ ਜੀ।
ਰਾਤ ਨੂੰ ਤਾਂ ਸੁੱਤੇ ਪਏ?
ਹਾਂ, ਡੇਢ ਵਜੇ।
Tractor ਕਿੰਨਾ ਕੁ ਪੁਰਾਣਾ ਹੈ?
ਟਰੈਕਟਰ ਮੇਰਾ ਕਿਹੜਾ ਮਾਡਲ ਜੀ? ਚੁਰਾਨਵੇਂ।
ਤੀਹ ਸਾਲ ਪੁਰਾਣਾ।
ਤੀਹ ਸਾਲ ਪੁਰਾਣਾ ਜੀ।
ਉਸ ਤੋਂ ਬਾਅਦ ਕੀ ਹੋਇਆ, ਹੋਰ ਵੀ ਸੱਟਾਂ ਵੱਜੀਆਂ?
ਉਸ ਤੋਂ ਬਾਅਦ ਨਹੀਂ ਜੀ ਸਰ, ਕੁੜੀ ਦੇ ਰਗੜਾ ਵੱਜੀਆਂ। ਉਸ ਤੋਂ ਬਾਅਦ ਅਸੀਂ ਹਸਪਤਾਲ ਲੈ ਕੁੜੀ ਉਦੋਂ ਬੋਲਦੀ ਥੋੜ੍ਹਾ ਥੋੜ੍ਹਾ। ਟਰੈਕਟਰ ਜਿਹੜਾ ਪਿਛਲਾ ਟਾਇਰ ਸੀ ਉਹਦੇ ਢਿੱਡ 'ਤੇ ਚੜ੍ਹ ਗਿਆ ਫਿਰ ਉਹਦਾ, ਅਤੇ ਫਿਰ ਉਹ ਦੂਜਾ ਅਸੀਂ ਹਸਪਤਾਲ ਲੈ ਕੇ ਆਏ, ਪਰ ਹਸਪਤਾਲ ਆਉਂਦੇ ਡਾਕਟਰਾਂ ਨੇ ਹੱਥ ਫੇਰਤਾ ਜੀ।